ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਭਾਵੇਂ ਪੰਜਾਬੀ ਫਿਲਮ ਇੰਡਸਟਰੀ ਹੋਵੇ, ਭਾਵੇਂ ਬਾਲੀਵੁੱਡ ਹੋਵੇ, ਹਰ ਇੱਕ ਵਿਸ਼ੇ ਤੇ ਫਿਲਮਾਂ ਬਣਦੀਆਂ ਨੇ। ਅੱਜ ਅਜਿਹੀ ਫਿਲਮ ਦੀ ਪ੍ਰੈਸ ਕਾਨਫਰੰਸ ਤੇ ਪਹੁੰਚੇ ਹਾਂ ਜਿਹਦਾ ਨਾਮ ਹੈਗਾ ਚੌਰਾ, ਜੋ ਕਿ ਇੱਕ ਵੱਖਰੇ ਕਨਸੈਪਟ ਤੇ ਹੈ। ਇਸ ਖਾਸ ਮੌਕੇ ਤੇ ਸਾਡੇ ਨਾਲ ਗੱਲਬਾਤ ਕ- ਕਰਨ ਲਈ ਪੰਜਾਬ ਦੀ ਸੋਹਣੀ ਮੁਟਿਆਰ ਯਾਨੀ ਕਿ ਪੂਨਮ ਸੂਦ ਮੌਜੂਦ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਜਾਣਦੇ ਹਾਂ ਹੋਰ ਫਿਲਮ ਦੇ ਕੀ ਕੀ ਹਾਈਲਾਈਟਸ ਨੇ, ਕੀ ਕੀ ਇੰਟਰਸਟਿੰਗ ਫੈਕਟਰਸ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you Binu, ਔਰ ਸਾਰੀ ਆਡੀਅੰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਇਹ ਚੈਨਲ
ਮੈਂ ਗੱਲ ਕੀਤੀ ਕਿ ਚੌਰਾ ਦਾ ਜਿਹੜਾ ਕਨਸੈਪਟ ਆਪਣੇ ਆਪ ਚ ਅਲ- ਅਲੱਗ ਹੈ। ਅੱਜ ਕੱਲ੍ਹ ਇਹ ਵਰਡ ਆਮ ਹੈ ਚੌਰਾ। ਕਿਸ ਤਰ੍ਹਾਂ ਦੇਖਦੇ ਹੋ ਸਮਾਜ ਦੀ ਸੋਚ ਨੂੰ, ਲੋਕਾਂ ਦੀ ਸੋਚ ਨੂੰ?
ਇਹ ਗੱਲਾਂ ਅੱਜ ਦੀਆਂ ਨਹੀਂ ਬਿੰਨੂ, ਇਹ ਗੱਲਾਂ ਬਹੁਤ ਯਾਨੀ ਕਿ ਅੱਜ ਦੇ ਯੁੱਗ ਤੋਂ ਨਹੀਂ, ਪਿਛਲੇ ਯੁੱਗਾਂ ਤੋਂ ਵੀ ਕਹਿ ਸਕਦੇ ਹਾਂ ਕਿ ਉਦੋਂ ਵੀ ਚੋਰੇ ਹੁੰਦੇ ਸੀ, ਪਰ ਗੱਲਾਂ ਗੱਲ ਉੱਥੇ ਮੁੱਕਦੀ ਹੈ ਕਿ ਇਹ ਜਿਹੜਾ ਚੋਰਾਪਨ ਹੈ, ਇਹ ਖਤਮ ਕਦੋਂ ਹੋਊਗਾ, ਹੈ ਨਾ? ਕਿਉਂਕਿ ਇਹਨੂੰ ਕੋਈ ਖਤਮ ਨਹੀਂ ਕਰ ਸਕਿਆ, ਕਿਉਂਕਿ ਹਰ ਬੰਦੇ ਦੇ ਅੰਦਰ ਇੱਕ ਕਾਮ ਵਾਸਨਾ ਜਿਹੜੀ ਹੁੰਦੀ ਹੈ ਨਾ, ਉਹ ਭਰੀ ਹੀ ਹੁੰਦੀ ਆ। ਕਿਉਂਕਿ ਆਪਾਂ ਫੀਮੇਲਸ ਆ, ਫੀਮੇਲਸ ਨੂੰ ਹਰ ਜਗ੍ਹਾ ਤੇ ਜਾ ਕੇ ਕਿਤੇ ਨਾ ਕਿਤੇ ਜਦੋਂ ਵੀ ਅਸੀਂ ਸੌ ਬੰਦਿਆਂ 'ਚ ਕੰਮ ਕਰਦੇ ਹਾਂ, ਤੁਹਾਨੂੰ ਪਤਾ ਦੋ ਬੰਦੇ ਇੱਦਾਂ ਦੇ ਹੁੰਦੇ ਜਿਹੜੀਆਂ ਨਜ਼ਰਾਂ 'ਚ ਨਾ ਹਵਸ ਲੈ ਕੇ ਘੁੰਮਦੇ ਆ, ਔਰ ਇੱਕ ਜਿਹੜੀ ਲੇਡੀ ਹੈ ਨਾ, ਉਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇਹ ਬੰਦਾ ਮੇਰੇ ਤੇ ਗੰਦੀ ਨਜ਼ਰ ਰੱਖ ਲਿਆ। ਸੋ ਸਾਡੀ ਜਿਹੜੀ ਵੈਬ ਸੀਰੀਜ਼ ਆ, ਉਹ ਇਸੇ ਕਨਸੈਪਟ ਨੂੰ ਦਰਸਾ ਰਹੀ ਹੈ ਕਿ ਇਹ ਚੀਜ਼ਾਂ ਕਿਉਂ ਹੁੰਦੀਆਂ ਨੇ। ਹਰ ਬੰਦੇ ਦਾ ਇੱਕ ਭਾਵ ਹੁੰਦਾ ਹੈ ਨਾ, ਕਿੱਦਾਂ ਦਾ ਭਾਵ ਹੁੰਦਾ, ਉਹ ਕੀ ਕਰ ਸਕਦਾ, ਕਿਸ ਹੱਦ ਤੱਕ ਗਿਰ ਸਕਦਾ। ਸੋ ਮੇਰਾ ਜਿਹੜਾ ਇਹਦੇ 'ਚ ਕਰੈਕਟਰ ਆ, ਬਹੁਤ ਹੀ ਸ਼ਰੀਫ ਆ, ਬਹੁਤ ਹੀ ਘੱਟ ਬੋਲਣ ਵਾਲੀ, ਜਿਹੜੀ ਕਿ ਚੋਰੇ ਦੀ ਵਾਈਫ ਦਿਖਾਈ ਗਈ ਹੈ ਜਸ ਢਿੱਲੋਂ ਦੀ। ਔਰ ਮੇਰੇ ਲਈ ਵੀ ਇੱਕ ਇਹ ਕਹਿ ਸਕਦੀ ਹਾਂ ਚੈਲੰਜਿੰਗ ਕਨਸੈਪਟ ਸੀਗਾ ਕਿ ਪਹਿਲਾਂ ਤਾਂ ਮੈਨੂੰ ਵਰਡ ਤੋਂ ਲੱਗਿਆ ਸੀ ਮੈਂ ਨਾ ਕਰਾਂ ਇਹ ਕਨਸੈਪਟ, ਪਰ ਜਦੋਂ ਮੈਂ ਇਹਦਾ ਕਨਸੈਪਟ ਸੁਣਿਆ ਤਾਂ ਲੱਗਿਆ ਕਿ ਨਹੀਂ, ਇੱਕ ਸੇਧ ਦੇਣ ਵਾਲੀ ਵੈਬ ਸੀਰੀਜ਼ ਆ, ਮੈਨੂੰ ਇਹ ਕਰਨੀ ਚਾਹੀਦੀ ਹੈ।
ਤੇ ਜਿੱਦਾਂ ਚੌਰੇ ਸਮਾਜ ਵਿੱਚ ਤੁਸੀਂ ਜਿਹੜਾ ਚੌਰਾ ਸ਼ਬਦ ਹੈ, ਉਹ ਚੌਰੇ ਕਿਸ ਤਰ੍ਹਾਂ ਦੇ ਮੰਨਦੇ ਹੋ? ਪੰਜਾਬ ਵਿੱਚ ਅੱਜ ਵੀ ਉਹ ਚੌਰੇ ਹੈਗੇ ਨੇ? ਪਲੱਸ ਇਹ ਫਿਲਮ ਕਿੰਨਾ ਕੁ ਇੰਪੈਕਟ ਪਾਏਗੀ? ਲੋਕ ਜਦੋਂ ਸਿਨੇਮਾ ਘਰ ਚੋਂ ਦੇਖ ਕੇ ਨਿਕਲਣਗੇ ਜਾਂ ਆਨਲਾਈਨ ਦੇਖਣਗੇ ਤਾਂ ਉਹਨਾਂ ਤੇ ਕੀ ਇੰਪੈਕਟ ਪਵੇਗਾ? ਜਿਹਨੇ ਕੋਈ ਵੀ ਗਲਤੀ ਕੀਤੀ ਹੋਏਗੀ, ਉਹ ਗਲਤੀ ਰਿਅਲਾਈਜ਼ ਕਰ ਪਾਏਗਾ?
ਡੈਫੀਨੇਟਲੀ, ਹਰ ਬੰਦੇ ਨੂੰ ਇੱਕ ਆਇਨਾ ਦਿਖਾਉਂਦੀ ਹੋਈ ਇਹ ਵੈਬ ਸੀਰੀਜ਼ ਆ, ਯਾਨੀ ਕਿ ਹਰ ਬੰਦੇ ਨੂੰ ਇਹ ਲੱਗੂਗਾ ਜਿਹੜੇ ਬੰਦੇ 'ਚ ਉਹ ਚੋਰਾਪਨ ਹੈਗਾ, ਜਿਹੜਾ ਕਦੀ ਕਹਿ ਸਕਦੇ ਨਾ ਕਿਸੇ ਨੂੰ ਦੇਖ ਕੇ ਨਾ ਮਨੀ ਮਨ ਖੁਸ਼ ਹੋਣਾ, ਕਿਉਂਕਿ ਅੱਜ ਕੱਲ੍ਹ ਜਿਹੜੇ ਨਾ ਲੋਕ ਚੋਰੇ ਹੁੰਦੇ ਨੇ, ਕਈ ਵਾਰੀ ਉਹ ਅੱਖਾਂ ਨਾਲ ਵੀ ਬਲਾਤਕਾਰ ਦਿੰਦੇ ਬਲਾਤਕਾਰ ਕਰ ਦਿੰਦੇ ਨੇ, ਨੈਚੁਰਲੀ ਗੱਲ ਹੈ, ਹੈ ਨਾ? ਤਾਂ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਤੁਹਾਡੀ ਬੋਡੀ ਨੂੰ ਪੂਰਾ ਸਕੈਨ ਕਰ ਰਹੇ ਨੇ। ਰੇਪ ਕਿਉਂ ਹੁੰਦੇ ਨੇ? ਇਹਨਾਂ ਚੋਰਿਆਂ ਕਰਕੇ ਹੀ ਹੁੰਦੇ ਨੇ, ਹੈ ਨਾ? ਕੁੜੀਆਂ ਸ਼ਿਕਾਰ ਕਿਉਂ ਹੁੰਦੀਆਂ ਨੇ? ਹੁਣ ਕਿਸੇ ਨੇ ਬਜ਼ੁਰਗ ਬੰਦੇ ਨੇ ਇੱਕ ਸੱਤ ਅੱਠ ਸਾਲ ਬੱਚੀ ਦਾ ਰੇਪ ਕਰਤਾ, ਹੈ ਨਾ? ਇਹਨੂੰ ਕੀ ਕਵਾਂਗੇ? ਚੋਰਾਪਨ ਹੀ ਕਵਾਂਗੇ। ਹਾਂ, ਕੀ ਕਵਾਂਗੇ ਉਹਨੂੰ? ਚੋਰਾਪਨ ਹੀ ਕਵਾਂਗੇ ਨਾ। ਸੋ ਸਾਡੀ ਇਹ ਵੈਬ ਸੀਰੀਜ਼ ਇੱਕ ਨਵਾਂ ਟੌਪਿਕ ਵੀ ਹੈ। ਮੈਨੂੰ ਲੱਗਦਾ ਕਿ ਇਹ ਟੌਪਿਕ ਤੇ ਇੱਕ ਮੁੱਦਾ ਜ਼ਰੂਰ ਹੈਗਾ। ਇਹ ਹੋ ਸਕਦਾ ਹੈ ਕਿ ਜਿਹੜਾ ਬੰਦਾ ਇਹਨੂੰ ਦੇਖੇ ਉਹ ਰਿਲੇਟ ਕਰੇ ਕਿ ਨਹੀਂ, ਮੈਂ ਆਪਣੇ ਆਪ ਨੂੰ ਸੁਧਾਰਾਂ, ਇਹ ਚੀਜ਼ਾਂ ਮੇਰੇ 'ਚ ਵੀ ਨੇ।
ਕਿ ਮੇਰਾ ਅੰਤ ਇੱਦਾਂ ਦਾ ਵੀ ਹੋ ਸਕਦਾ। ਸੋ ਇੱਦਾਂ ਦਾ ਕਨਸੈਪਟ ਸਾਡਾ ਹੈਗਾ।
ਅੱਜ ਕੱਲ੍ਹ ਜਿਹੜੇ ਪੇਰੈਂਟਸ ਜਿਹੜੇ ਤਾਂ ਸ਼ਹਿ- ਸ਼ਹਿਰ ਰਹਿੰਦੇ ਨੇ, ਉਹ ਤਾਂ ਓਪਨ ਮਾਈਂਡਡ ਨੇ, ਆਪਣੇ ਬੱਚਿਆਂ ਨੂੰ ਸਮਝਾਉਂਦੇ ਨੇ। ਜਿਹੜੇ ਪਿੰਡਾਂ ਦੇ ਨੇ, ਨੈਰੋ ਮਾਈਂਡਡ ਨੇ, ਅੱਜ ਵੀ ਕਹਿੰਦੇ ਨੇ ਜੇ ਗੱਲ ਬਾਹਰ ਚਲੀ ਗਈ ਸਾਡੀ ਬਦਨਾਮੀ ਹੋ ਜਾਏਗੀ। ਉਹ ਗੱਲ ਕਿੰਨੀ ਕੁ ਐਗਰੀ ਕਰਦੇ ਹੋ ਕਿ ਪਹਿਲਾਂ ਕੁੜੀ ਦੀ ਇੱਜ਼ਤ ਹੈ, ਜੇਕਰ ਕੁੜੀ ਦੀ ਇੱਜ਼ਤ ਤੁਹਾਡੀ ਇੱਜ਼ਤ ਹੈ, ਜੇ ਉਹਦੀ ਇੱਜ਼ਤ ਬਾਹਰ ਰੁਲ ਗਈ?
ਮੈਨੂੰ ਗੱਲ ਪਤਾ ਕਿੱਥੇ ਆਉਂਦੀ ਆ? ਗੱਲ ਇਹ ਨਹੀਂ ਆਉਂਦਾ ਕਿ ਪਿੰਡਾਂ ਦੇ ਹੁਣ ਸਾਡੇ ਤੋਂ ਬਹੁਤ ਸਿਆਣੇ ਹੋ ਚੁੱਕੇ। ਮੈਂ ਕਹਿੰਦੀ ਹਾਂ ਅਨਪੜ੍ਹ ਹੋਣਾ ਬਹੁਤ ਵੱਡੀ ਗੱਲ ਆ। ਕਿਉਂ? ਕਿਉਂਕਿ ਅਸੀਂ ਸ਼ਹਿਰਾਂ 'ਚ ਇੰਨੀ ਕੁ ਖੁੱਲ੍ਹੀ ਦੇ ਆਜ਼ਾਦੀ ਦੇ ਦਿੱਤੀ ਹੈ ਬੱਚਿਆਂ ਨੂੰ ਕਿ ਉਹ ਸਾਡੇ ਕੰਟਰੋਲ ਤੋਂ ਬਾਹਰ ਨੇ। ਜੇ ਬੱਚੇ ਮਾਂ-ਬਾਪ ਦੇ ਅੰਡਰ ਸੀਗੇ ਨਾ, ਤਾਂ ਉਹਨਾਂ ਨੂੰ ਡਰ ਰਹਿੰਦਾ ਸੀ ਮੇਰੇ ਬਾਪ ਨੂੰ ਪਤਾ ਨਾ ਲੱਗ ਜੇ। ਅੱਜ ਕਿੱਥੇ ਨੇ? ਅਸੀਂ ਸ਼ਹਿਰਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਅੱਛਾ ਇਹ ਕੋ- ਤੁਸੀਂ ਸਾ- ਅਸੀਂ ਆਪਣੇ ਬੱਚਿਆਂ ਨੂੰ, ਉਹਨਾਂ ਨੇ ਤਾਂ ਬੱਚਿਆਂ ਨੂੰ ਆਜ਼ਾਦ ਕਰ ਰੱਖਿਆ ਨਾ, ਅਸੀਂ ਉਹਨਾਂ 'ਤੇ ਪਾਬੰਦੀ ਨਹੀਂ ਲਾਈ ਹੋਈ। ਉਹ ਕਿੱਥੇ ਕੀੜਾ ਪਨਪਦਾ ਵਾ ਜਿੱਥੇ ਅਸੀਂ ਉਹਨਾਂ 'ਤੇ ਬਹੁਤ ਸਾਰੀਆਂ ਨਾ ਇਹ ਕਰ ਦਿੰਦੇ ਹਾਂ। ਹੁਣ ਪਿੰਡਾਂ 'ਚ ਮੈਨੂੰ ਲੱਗਦਾ ਕਿ ਲੋਕੀ ਬਹੁਤ ਸਿਆਣੇ ਹੋ ਰਹੇ ਨੇ, ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਸਾਡੀ ਧੀ ਦੀ ਹੈ ਨਾ ਮਰਿਆਦਾ ਕੀ ਹੁੰਦੀ ਹੈ, ਹੈ ਨਾ, ਸਾਡੀ ਨੂੰਹ ਦੀ ਮਰਿਆਦਾ ਕੀ ਹੁੰਦੀ ਹੈ। ਇੱਕ ਸ਼ਰਾਬੀ ਨੂੰ ਜੇ ਇਹ ਪਤਾ ਹੁੰਦਾ ਕਿ ਇਹ ਮੇਰੀ ਜਨਾਨੀ ਹੈ, ਮੇਰੀ ਭੈਣ ਆ, ਹੈ ਨਾ, ਪਰ ਉਹ ਬਾਹਰਲੀ ਜਨਾਨੀ 'ਤੇ ਉਹਦੀ ਅੱਖ ਕਿਉਂ ਖਰਾਬ ਹੁੰਦੀ ਹੈ? ਕਿਉਂਕਿ ਉਹ 'ਚ ਚੋਰਾਪਨ ਹੁੰਦਾ। ਸੋ ਮੈਨੂੰ ਲੱਗਦਾ ਇਹਨਾਂ ਚੀਜ਼ਾਂ 'ਤੇ ਬਹਿਸ ਕਰਨ ਦਾ ਸਾਨੂੰ ਕੋਈ ਫਾਇਦਾ ਨਹੀਂ, ਕਿਉਂਕਿ ਹਰ ਜਗ੍ਹਾ, ਚਾਹੇ ਪਿੰਡ ਹੋਣ ਚਾਹੇ ਸ਼ਹਿਰ ਹੋਣ, ਹੈ ਨਾ, ਦੋਨਾਂ ਜਗ੍ਹਾ 'ਚ ਜਦ ਤੱਕ ਅਸੀਂ ਬੱਚਿਆਂ 'ਤੇ ਨਜ਼ਰ ਨਹੀਂ ਰੱਖਾਂਗੇ, ਠੀਕ ਹੈ, ਸਾਡੇ ਬੱਚੇ ਹੱਥੋਂ ਬਾਹਰ ਜਾਣਗੇ।
ਇਹ ਤਾਂ ਆਪਾਂ ਚੌਰਾ ਫਿਲਮ ਦੀ ਗੱਲ ਕਰੀ ਸੀ। ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੋ, ਜਿਹੜੇ ਤੁਹਾਡੇ ਨਾਲ ਕੰਮ ਕਰ ਰਹੇ ਤੁਹਾਡੇ ਕੋ ਐਕਟਰ, ਅਕਸਰ ਤੁਸੀਂ ਰੀਲਸ ਉਹਨਾਂ ਨਾਲ ਹੀ ਬਣਾਉਂਦੇ ਹੋ, ਭਾਵੇਂ ਫਨੀ ਰੀਲਸ ਨੇ, ਭਾਵੇਂ ਉਹ ਹਸੀ ਮਜ਼ਾਕ ਵਾਲੇ ਨੇ। ਤਾਂ ਇਹ ਚੀਜ਼ ਕਿਤੇ ਨਾ ਕਿਤੇ ਬਹੁਤ ਪੋਜ਼ੀਟਿਵ ਹੈ, ਰੀਲਸ ਤੋਂ ਇੱਕ ਉੱਠਿਆ ਐਕਟਰ ਅੱਜ ਫਿਲਮ ਵਿੱਚ ਆ ਰਿਹਾ ਨਜ਼ਰ, ਇਹ ਵੀ ਅਸੀਂ ਐਡ ਔਨ ਕਰਾਂਗੇ। ਤਾਂ ਐਕਸਪੀਰੀਅੰਸ ਵਾਈਜ਼ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ। ਮੈਨੂੰ ਲੱਗਦਾ ਕਿ ਇਹ ਸਾਰੇ ਐਕਟਰ ਹੀ ਨੇ। ਨੈਚੁਰਲੀ ਗੱਲ ਆ, ਮੈਂ ਹਮੇਸ਼ਾ ਕਹਿੰਦੀ ਹੁੰਦੀ ਸੀ ਰੀਲਾਂ ਵਾਲੇ ਅੱਗੇ ਜਾ ਰਹੇ ਨੇ, ਹੈ ਨਾ, ਰੀਲਾਂ ਵਾਲਿਆਂ ਨੂੰ ਕਿਉਂ ਲਿਆ ਜਾ, ਪਰ ਰੀਲਾਂ ਵਾਲਿਆਂ 'ਚ ਐਕਟਰ ਵੀ ਹੈਗੇ ਨੇ ਜਿਨ੍ਹਾਂ ਨੇ ਪੀ ਐਚ ਡੀ ਕੀਤੀ ਹੋਈ ਹੈ ਥੀਏਟਰ ਦੀ। ਉਹ ਕੰਮ ਇਸ ਲਈ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਮੌਕਾ ਹੀ ਨਹੀਂ ਮਿਲ ਰਿਹਾ ਸੀ। ਹੁਣ ਜੇ ਅੱਜ ਮੌਕਾ ਮਿਲਿਆ ਕੰਮ ਕਰਨ ਦਾ, ਤਾਂ ਮੈਨੂੰ ਲੱਗਦਾ ਵਧਣਾ ਚਾਹੀਦਾ ਅੱਗੇ।
ਤੇ ਪੰਜ ਛੇ ਸਤੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਇਹ, ਤਾਂ ਕੀ ਕਹਿਣਾ ਚਾਹੋਗੇ? ਪੂਰਾ ਟੀਮ ਵਰਕ ਹੈ, ਟੀਮ ਐਫਰਟ ਹੈ, ਪੰਜ ਨੂੰ ਮਿਹਰ ਵੀ ਆ ਰਹੀ ਹੈ, ਨੈਕਸਟ ਡੇ ਤੁਹਾਡੀ ਫਿਲਮ ਵੀ ਰਿਲੀਜ਼ ਹੋ ਰਹੀ ਹੈ।
ਸਾਡਾ ਸਾਡਾ ਕਨਸੈਪਟ ਬਹੁਤ ਅਲੱਗ ਹੈ। ਚੋਰਾ ਸਾਡੀ ਵੈਬ ਸੀਰੀਜ਼ ਹੈ ਜਿਹੜੀ ਕਿ YouTube channel ਤੇ ਜਸ ਢਿੱਲੋਂ ਦੇ ਚੈਨਲ ਤੇ ਹੀ ਰਿਲੀਜ਼ ਹੋ ਰਹੀ ਆ। ਸੋ ਮੈਨੂੰ ਲੱਗਦਾ ਜਿਹੜਾ ਇਹ ਜਸ ਢਿੱਲੋਂ ਦੀ ਆਡੀਅੰਸ ਜੋ ਉਹਨੂੰ ਬਹੁਤ ਪਿਆਰ ਕਰਦੀ ਆ, ਮੇਰੀ ਆਡੀਅੰਸ ਜੋ ਮੈਨੂੰ ਬਹੁਤ ਪਿਆਰ ਕਰਦੀ ਆ, ਉਹ ਡੈਫੀਨੇਟਲੀ ਇਹ ਕਨਸੈਪਟ ਨੂੰ ਦੇਖਣਾ ਪਸੰਦ ਕਰਨਗੇ, ਕਿਉਂਕਿ ਇਹ ਯੂਨੀਕ ਕਨਸੈਪਟ ਹੈ ਔਰ ਲੋਕਾਂ ਦੇ ਜ਼ਿਹਨ 'ਚ ਇੱਕ ਵਾਰੀ ਇਹ ਚੀਜ਼ ਵੱਜੂਗੀ ਚੋਰਾ, ਕਿ ਚੋਰਾ ਹੈ ਕੀ ਹੈ।
ਤਾਂ ਤੁਸੀਂ ਦੇਖਿਆ ਸੀ ਕਿ ਪੂਨਮ ਸੂਦ ਜਿਹਨਾਂ ਨੇ ਚੌਰਾ ਬਾਰੇ ਗੱਲਬਾਤ ਕੀਤੀ, ਬਹੁਤ ਸਾਰੇ ਚੌਰੇ ਨੇ ਸਮਾਜ ਵਿੱਚ। ਤੁਸੀਂ ਵੀ ਕਮੈਂਟਸ ਰਾਹੀਂ ਵਿਚਾਰ ਸਾਂਝੇ ਕਰ ਸਕਦੇ ਹੋ ਕਿ ਅੱਜ ਕੱਲ੍ਹ ਸੱਤਰ ਸੱਤਰ ਸਾਲ ਦੇ ਬਜ਼ੁਰਗ ਅੱਠ ਅੱਠ ਸਾਲ ਦੀਆਂ ਕੁੜੀਆਂ ਨਾਲ ਰੇਪ ਕਰ ਜਾਂਦੇ ਨੇ, ਪਰ ਇਹ ਫਿਲਮ ਇੱਕ ਵਧੀਆ ਸਿੱਖ ਦੇ ਕੇ ਜੇ ਕਿ ਸਮਾਜ ਨੂੰ, ਅੱਜ ਦੇ ਯੂਥ ਨੂੰ, ਅੱਜ ਦੇ ਲੋਕਾਂ ਨੂੰ। ਤਾਂ ਇਨਬਾਕਸ ਵਿੱਚ ਤੁਸੀਂ ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਛੇ ਸਤੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਹੈ YouTube ਤੇ, ਤੁਸੀਂ ਵੀ ਦੇਖਿਓ ਆਪਣੇ ਪਰਿਵਾਰ ਸਮੇਤ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।